ਮੈਂ ਵਿੱਕੀ ਰਾਏ, ਸ਼੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਸਾਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸੰਸਥਾਵਾਂ, ਜਿਹੜੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੇ ਇਕੱਠੇ ਹੋ ਕੇ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਹੈ ਕਿ 22 ਜਨਵਰੀ 2024 ਨੂੰ ਸ਼੍ਰੀ ਰਾਮ ਜੀ ਅਯੋਧਿਆ ਆ ਰਹੇ ਨੇ, ਪ੍ਰਾਣ ਪ੍ਰਤਿਸ਼ਠਾ ਉਹਨਾਂ ਦੀ ਹੈਗੀ ਹੈ। ਉਹਦੇ ਉਪਲਕਸ਼ ਦੇ ਵਿੱਚ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਹੈ ਕਿ 22 ਜਨਵਰੀ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੇ ਠੇਕੇ, ਮੀਟ ਅੰਡੇ ਦੀਆਂ ਦੁਕਾਨਾਂ ਤੇ ਰੇਹੜੀਆਂ ਬੰਦ ਹੋਣੀ ਚਾਹੀਦੀਆਂ ਨੇ। ਇਸ ਕਾਰਜ ਦੇ ਵਿੱਚ ਸ਼ਹਿਰ ਦੀ ਜਿਹੜੀ ਸਾਰੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦਾ ਸਹਿਯੋਗ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਕਜੁੱਟ ਹੋ ਕੇ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਹੈ।
ਅੱਜ ਹਲਕਾ ਫਤਿਹਗੜ੍ਹ ਸਾਹਿਬ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਮਾਨਯੋਗ ਡੀਸੀ ਮੈਡਮ ਨੂੰ ਮਿਲੇ ਨੇ। 22 ਤਰੀਕ ਨੂੰ ਜਿਹੜੇ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਲਈ ਪ੍ਰੋਗਰਾਮ ਹੋ ਰਿਹਾ, ਉਹਦੇ ਸੰਬੰਧ ਦੇ ਵਿੱਚ ਬੇਨਤੀ ਕਰੀ ਹੈ ਡੀਸੀ ਸਾਹਿਬ ਨੂੰ ਵੀ ਪੰਜਾਬ ਦੇ ਵਿੱਚ ਗੱਲ ਕਰੀ ਜਾਵੇ, ਉੱਚ ਪੱਧਰੀ ਗੱਲ ਹੋਵੇ ਵੀ ਜਿਹਦੇ ਨਾਲ 22 ਤਰੀਕ ਨੂੰ ਸਾਰੇ ਦਾਰੂ ਦੇ ਠੇਕੇ, ਮੀਟ ਮੱਛੀ ਵਾਲੀ ਦੁਕਾਨਾਂ ਬੰਦ ਕੀਤੀਆਂ ਜਾਣ। ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਵੀ ਮੈਂ ਇਸ ਗੱਲ ਦੇ ਉੱਤੇ ਜ਼ੋਰ ਕਰੂੰਗੀ ਔਰ ਅੱਗੇ ਜੋ ਜੋ ਵੀ ਉੱਪਰੋਂ ਜਵਾਬ ਆਉਂਦਾ ਹੈ, ਉਹ ਸਾਰਾ ਸਾਡੇ ਨਾਲ ਸਾਂਝਾ ਕਰੂੰਗੇ। ਅਸੀਂ ਉਮੀਦ ਕਰਦੇ ਹਾਂ ਤੇ ਪ੍ਰਭੂ ਰਾਮ ਜੀ ਬਹੁਤ ਬੜਾ ਕੰਮ ਹੋਣ ਜਾ ਰਿਹਾ ਔਰ ਪ੍ਰਭੂ ਰਾਮ ਜੀ ਦੀ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੀ ਉਸ ਦਿਨ ਪੰਜਾਬ ਦੇ ਵਿੱਚ ਦਾਰੂ ਦੇ ਠੇਕੇ ਤੇ ਮੀਟ ਮੱਛੀ ਦੀ ਦੁਕਾਨਾਂ ਬੰਦ ਕੀਤੀਆਂ। ਸਾਰੀ ਆਈਆਂ ਸੰਸਥਾਵਾਂ ਦਾ ਮੈਂ ਆਪਣੇ ਵੱਲੋਂ ਬਤੌਰ ਚੇਅਰਮੈਨ ਸ਼੍ਰੀ ਰਾਮਾ ਕ੍ਰਿਸ਼ਨਾ ਡਰਾਮਾ ਰਜਿਸਟਰ ਕਲੱਬ ਵੱਲੋਂ ਸਭ ਦਾ ਧੰਨਵਾਦ ਕਰਦਾ ਹਾਂ।